ਤੇ ਇੱਕ ਅੱਜ ਤੁਹਾਨੂੰ ਆਪਾਂ ਨਵੀਂ ਅਨਾਉਂਸਮੈਂਟ ਵੀ ਕਰਨੀ ਹੈ, ਜਿਵੇਂ ਪਿੱਛੇ ਛੇ ਸੌ ਪੰਜ ਪੀ ਐਸ ਜਿਹੜਾ ਟਰਬੋ ਨਾਲ ਆਇਆ ਤਾ, ਤੇ ਅੰਕਲ ਅੱਗੇ ਹੁਣ ਮਹਿੰਦਰਾ ਕੰਪਨੀ ਵੱਲੋਂ ਕੀ ਕੁਝ ਚੇਂਜ ਆ ਰਿਹਾ ਜੀ ਛੇ ਸੌ ਪਚਵੰਜਾ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ।
ਛੇ ਸੌ ਪਚਵੰਜਾ ਦਾ ਜਿਹੜਾ ਗੇਅਰ ਦਾ ਪੈਟਰਨ ਤਾਂ ਉਹ ਚੇਂਜ ਹੋ ਗਿਆ ਪਹਿਲਾਂ ਨਾਲੋਂ।
ਹਾਂਜੀ, ਇਹ ਇਕੱਲੇ ਛੇ ਉਹ ਤਾਂ ਇਹਦਾ ਵੀ ਹੋ ਗਿਆ ਮੈਨੂੰ ਲੱਗਦਾ,
ਪੀ ਐਸ ਦਾ ਵੀ ਹੋ ਗਿਆ, ਛੇ ਸੌ ਪਚਵੰਜਾ ਦਾ ਵੀ ਹੋ ਗਿਆ।
ਜਿਹਨੂੰ ਟਰਾਂਸਮਿਸ਼ਨ ਨੋਵੋ ਵਾਲਾ ਆ ਰਿਹਾ ਉਹ ਸਾਰਿਆਂ ਦੀ ਚੇਂਜ ਹੋ ਗਿਆ।
ਹਾਂ, ਸਾਰੇ ਸਾਰਿਆਂ ਦੇ ਚੇਂਜ ਹੋ ਗਏ।
ਠੀਕ ਹੈ ਜੀ। ਤੇ ਟਾਇਰ ਸਾਈਜ਼ ਦੱਸੋ, ਟਾਇਰ ਸਾਈਜ਼ ਚੇਂਜ ਹੋ ਕੇ ਆ ਰਿਹਾ?
ਹੁਣ ਛੇ ਸੌ ਪਚਵੰਜਾ 'ਚ ਆਪਾਂ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਧਮਾਕਾ ਕਰਿਆ ਆਪਾਂ ਟਰਬੋ ਵਾਲਾ, ਬਾਕੀ ਦਾ ਅਸੈਸਰੀ ਵਾਲਾ ਕਰਿਆ।
ਹਾਂਜੀ, ਛੇ ਸੌ ਪੰਜ ਚ।
ਹੁਣ ਆਪਾਂ ਟਾਇਰਾਂ ਦਾ ਵੀ ਛੇ ਸੌ ਪਚਵੰਜਾ ਨਵਾਂ ਧਮਾਕਾ ਕਰਨ ਜਾ ਰਹੇ ਹਾਂ।
ਹਾਂਜੀ, ਜਿਹੜਾ ਛੇ ਸੌ ਪਚਵੰਜਾ C R D ਹੈ ਉਹ ਚ ਹੁਣ ਟਾਇਰ ਸਾਈਜ਼ ਸੋਲਾਂ ਨੂੰ ਅਠਾਈ ਤੋਂ ਬੜੇ ਹੋ ਗਏ, ਸੋਲਾਂ ਨੂੰ ਤੀਹ ਹੋ ਗਏ
C R D I ਸੋ ਤੀਹ ਹੋ ਗਏ, ਸੋਲਾਂ ਨੌ ਤੀਹ ਹੋ ਗਏ, ਅੱਗੇ ਗਿਆਰਾਂ ਪੰਜ ਉਹਦੇ ਹੋ ਗਏ, ਚੌਂਤੀ, ਗਿਆਰਾਂ ਚਾਰ ਚੌਵੀ ਹੋ ਗਏ।
ਤੇ ਅੱਗੇ ਗਿਆਰਾਂ ਚਾਰ ਚੌਵੀ ਦੇ ਹੋ ਗਏ। ਠੀਕ ਹੈ ਜੀ। ਤੇ ਬਾਕੀ ਕੰਪਨੀ ਤੋਂ ਵੀ ਸਾਰਾ ਹੋਰ ਸਰ ਠੀਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜ਼ਿਮੀਂਦਾਰਾਂ ਦੀ ਰਿਕੁਆਇਰਮੈਂਟ ਰਹਿੰਦੀ ਹੈ ਵੀ ਸੌ ਪਾਵਰ ਤੋਂ ਉੱਪਰ ਦਾ ਟਰੈਕਟਰ ਸਾਨੂੰ ਕਦ ਦੇਖਣ ਨੂੰ ਮਿਲੂਗਾ, ਕੀ ਅਪਡੇਟ ਹੈ ਜੀ ਕੋਈ ਟਰੈਕਟਰ ਦੀ?
ਹਜੇ ਜਿਸ ਤਰ੍ਹਾਂ ਕੰਪਨੀ ਦੇ ਅੰਦਰ ਮੀਟਿੰਗ ਹੋਈ ਹੈ, ਆਪਣੀ ਡੀਲਰ ਮੀਟ ਹੋਈ ਹੈ, ਉਹਨਾਂ ਨੇ ਜੋ ਵੀ ਪ੍ਰਪੋਜ਼ਲ ਰੱਖਿਆ ਵੀ ਤੁਹਾਨੂੰ ਇੰਨੇ ਟਾਈਮ 'ਚ ਦੇਵਾਂਗੇ, ਉਹ ਜਲਦੀ ਉਹਨਾਂ ਦੀ ਮੰਗ ਪੂਰੀ ਕੀਤੀ ਜਾਊਗੀ ਐਜ਼ ਪਰ ਕਸਟਮਰ ਦੀ ਮੰਗ।
ਠੀਕ ਹੈ ਜੀ। ਇੱਕ ਦੋ ਰਿਕੁਆਇਰਮੈਂਟਾਂ ਰਹਿ ਗਈਆਂ ਦੇਖੋ, ਬਾਕੀ ਤਾਂ ਅਸੀਂ ਖਿੱਚ ਧੂ ਕੇ ਪੂਰੀਆਂ ਕਰਾ ਲਈਆਂ ਕਿ ਨਹੀਂ ਜੀ? ਦੋ ਰਹਿ ਗਈਆਂ ਜੀ, ਇੱਕ ਤਾਂ ਏਸੀ ਕੈਬਨ ਦੀ ਰਹਿ ਗਈ, ਇੱਕ ਰਹਿ ਗਈ ਵੀ ਸੌ ਪਾਵਰ ਤੋਂ ਉੱਪਰ, ਉਹ ਉਹਨਾਂ ਨੂੰ ਚਾਹੀਦਾ ਵੀ ਜਿਹਨੇ ਜਿਹੜੇ ਚਾਰ ਵਾਲੀਆਂ ਮਸ਼ੀਨਾਂ ਤੇ ਲਾਉਣੇ ਆ,
ਜੀ ਜੀ ਹਾਂ, ਇਨ ਪ੍ਰੋਸੈਸ ਹੋ ਗਈ ਹੈ, ਜਦੋਂ
ਹੁਣ ਆਪਣਾ
ਕਿਉਂਕਿ ਆਪਣੇ ਕੋਲੇ ਹਾਈਐਸਟ ਪਾਵਰ ਵਾਲਾ ਟਰੈਕਟਰ ਸੱਤ ਸੌ ਪਚਵੰਜਾ ਹੈ।
ਜਲਦੀ ਤੋਂ ਜਲਦੀ ਉਹਨੂੰ ਆਪਾਂ। ਹਾਂਜੀ
ਇਹ ਜਦੋਂ ਅਚਾਰ ਵਾਲੀਆਂ ਮਸ਼ੀਨਾਂ ਤੇ ਲਾਉਣੇ ਆ ਤਾਂ ਸੱਤ ਸੌ ਪਚਵੰਜਾ ਵੀ ਕਿਤੇ ਨਾ ਕਿਤੇ ਟਰੈਕਟਰ ਛੋਟਾ ਪੈ ਜਾਂਦਾ ਅਕੋਰਡਿੰਗ ਟੂ ਜਿੰਨੀ ਉਹਨਾਂ ਨੂੰ ਹਾਰਸ ਪਾਵਰ ਚਾਹੀਦੀ ਹੁੰਦੀ ਹੈ।
ਜੀ ਜੀ ਦੇਖੋ, ਇਹ ਕਸਟਮਰ ਦੀ ਸਾਨੂੰ ਜੋ ਵੀ ਹੈਗੀ ਆ ਰਿਕੁਆਇਰਮੈਂਟ ਆਈ ਹੈ ਵੀ ਸੱਤ ਸੌ ਪਚਵੰਜਾ ਸਾਨੂੰ ਥੋੜਾ ਜਿਹਾ ਥੋੜੀ ਜਿਹੀ ਵੱਧ ਪਾਵਰ 'ਚ ਚਾਹੀਦਾ ਹੈ, ਉਹ ਕੰਪਨੀ ਦੇਣ ਜਾ ਰਹੀ ਹੈ।
ਹਾਂ
ਉਹਦੇ ਅੰਦਰ ਥੋੜਾ ਟਾਈਮ ਲੱਗੇਗਾ, ਪਰ ਉਹ ਹੋ ਜਾਏਗੀ ਜਲਦੀ, ਜਲਦੀ ਤੋਂ ਜਲਦੀ ਪੂਰੀ ਹੋ ਜਾਏਗੀ।
ਏਸੀ ਕੈਬਨ ਵੀ ਅੰਡਰ ਪ੍ਰੋਸੈਸ ਹੈ, ਉਹ ਵੀ ਜਾਣੀ ਆਉਣ ਵਾਲੇ ਟਾਈਮ 'ਚ ਜਲਦੀ ਆਪਣਾ ਅਨਾਉਂਸ ਕਰਨ ਜਾ ਰਹੇ।
ਠੀਕ ਹੈ, ਠੀਕ ਹੈ। ਏਸੀ ਕੈਬਨ ਵੀ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਫਤਿਹਗੜ੍ਹ ਸਾਹਿਬ ਟਰੈਕਟਰ ਮਹਿੰਦਰਾ ਟਰੈਕਟਰ ਵਾਲਿਆਂ ਦੇ ਤੇ ਲੈ ਕੇ ਆਏ ਵੇ ਫੁਲਕਾਰੀਆਂ, ਫੁਲਕਾਰੀਆਂ ਪੈ ਰਹੀਆਂ, ਕੰਮ ਢਿੱਲੇ ਪੈ ਗਏ ਅੱਜ, ਕੰਮ ਢਿੱਲੇ ਬਈ ਦੇ ਲੋ ਆ ਕੇ ਕਰਾਉਣਾ ਪੈ ਰਿਹਾ।
ਮਾਹੌਲ ਢਿੱਲਾ ਪੈ ਗਿਆ।
ਇੱਕ ਟਰੈਕਟਰ ਤਿਆਰ ਤਾਂ ਉਹਦੀ ਫੁਲਕਾਰੀ ਉਲਟ ਪੁਲਟ ਪਾਤੀ, ਮਾ ਫੁਲਕਾਰੀ ਉਲਟ ਪਾਈ ਗਈ ਤੀ, ਉਧਰ ਭਰਜਾਈ ਨੇ ਗੁੱਸੇ ਹੋ ਜਾਣਾ ਤਾਂ
ਹਾਏ ਹਾਏ,
ਹੈਨਾ। ਹਾਂ, ਤੇ ਮੁੰਡਾ ਫੁਲਕਾਰੀ ਵਾਲਾ ਕਿੱਥੇ ਗਿਆ? ਮੈਂ ਪਈ ਰਹਿਣ ਦਿੰਦਾ ਫੁਲਕਾਰੀ, ਕੀ ਕਹਿੰਦੀ ਤੈਨੂੰ?
ਉਹ ਕਰਦਾ ਹੈ।
ਫੁਲਕਾਰੀ ਦੂਈ ਠੀਕ ਨਹੀਂ ਤੀ।
ਨਾ ਨਾ, ਪਤਾ ਕਿਆ ਚੱਕਰ ਆ, ਉਹ ਉਹਨੇ ਲਿਆਂਦੀ ਹੋਈ ਸੀ ਗੁਰਿੰਦਰ ਨੇ, ਉਹ ਕਹਿੰਦਾ ਨਵੀਂ ਪਾਉਣੀ ਆ।
ਹਾਂ ਹਾਂ, ਹੂੰ,
ਮਾਂ ਵੀ ਫਿਰ ਐ ਚੰਗਾ ਜਿਹਾ ਨਹੀਂ ਲੱਗਦਾ ਹਨਾ, ਫਿਰ ਆਪਾਂ ਇਹਦੇ ਚ ਪਾ ਲਈਏ। ਇਹ ਆਪਣੇ ਨਾਂ ਤਾਂ ਚੜਿਆ ਵਾ, ਤਾਂ ਉਹਦੇ ਕਰਕੇ ਚੱਕਰ ਪੈ ਗਿਆ।
ਕਿਵੇਂ ਟਰੈਕਟਰ ਤੂੰ ਲੈ ਚਲਾ ਕੇ ਆਉਂਦਾ ਸਵਾਦ ਫੁੱਲ
ਟਰੈਕਟਰ ਵਿੱਚ ਚਲਾਈ ਪੂਰਾ, ਮੈਂ ਕਹਿੰਦਾ ਟੈਂਕਰ ਨਹੀਂ ਰਾ ਟੈਂਕਰ
ਟੈਂਕੀ ਆ ਨਾ। ਅੱਛਾ, ਟਾਇਰ ਵੀ ਦੇ ਲਾ, ਬਹੁਤ ਔਖੇ ਮਿਲ ਗਏ ਬਾਈ।
ਐਮ ਆਰ ਐਫ ਮਿਲ ਗਏ।
ਟਾਇਰਾਂ ਦੀ ਸਾਡੀ ਚੁਆਇਸ ਸੀ ਵੀ ਟਾਇਰ ਅਸੀਂ ਲੈਣੇ ਆ ਐਮ ਆਰ ਐਫ ਦੇ, ਤੇ ਐਮ ਆਰ ਐਫ ਦੀ ਟਾਇਰ ਮਿਲਿਆ ਨਹੀਂ। ਹੁਣ ਜਿਹੜਾ ਵੀ ਲੋਟ ਅੱਗੇ ਹੁਣ ਆਉਣਾ ਤਾਂ ਉਹ ਸੀਟ ਤੇ ਆਉਣਾ ਤਾਂ ਨਾ, ਸੀਟ ਦੇ ਵਿੱਚ। ਤੇ ਮਾਂ ਵੀ ਅੰਕਲ ਜਿੱਥੋਂ ਮਰਜ਼ੀ ਪਤਾ ਕਰ ਟਰੈਕਟਰ, ਚਾਹੇ ਦਾ ਟਾਇਰ ਬਦਲੀ ਕਰਾ, ਚਾਹੇ ਹਰਿਆਣੇ 'ਚ ਪਤਾ ਕਰ ਲੈ, ਜਿੱਥੋਂ ਮਰਜ਼ੀ ਪਤਾ ਕਰ ਲੈ। ਤੇ ਖੈਰ ਬਾਕੀ ਡੀਐਮ ਸਾਹਿਬ ਨੇ ਬਹੁਤ ਹੰਬਲਾ ਮਾਰਿਆ, ਅੰਕਲ ਨੇ ਬੜਾ ਹੰਬਲਾ ਮਾਰਿਆ, ਤੇ ਐਮ ਆਰ ਐਫ ਦੇ ਟਾਇਰਾਂ 'ਚ ਦੋ ਟਰੈਕਟਰਾਂ ਜਿਹੜੇ ਮਿਲ ਗਏ। ਕੱਲ ਮੈਂ ਗੱਲ ਕਰ ਰਿਹਾ ਤਾਂ ਮਾਂ ਵੀ ਦੋ ਟਰੈਕਟਰਾਂ ਦੀ ਡਿਲੀਵਰੀ ਹੈ ਤੇ ਉਹ ਟਰੈਕਟਰਾਂ ਦੇ ਕਿਹੜੇ ਤੇ ਉਹ ਆਏ ਟਰੈਕਟਰ ਹੈ ਜੀ ਸੱਤ ਸੌ ਪਚਵੰਜਾ ਆਪਣੇ ਪਿੰਡੇ ਜਾ ਰਹੇ ਆ ਰਜਿੰਦਰਗੜ੍ਹ ਚ। ਮਹਿੰਦਰਾ ਕਰ ਗਈ ਬਹੁਮਤ ਸਾਡੇ ਪਿੰਡ। ਮਹਿੰਦਰਾ ਦੇ ਸੱਤ ਸੌ ਪਚਵੰਜਾ ਦੇ ਵੀ ਤਿੰਨ ਟਰੈਕਟਰ ਹੋ ਗਏ ਤੇ ਛੇ ਸੌ ਪਚਵੰਜਾ ਦੇ ਵੀ ਤਿੰਨ ਹੋ ਗਏ, ਛੇ ਸੌ ਪੰਜ ਵੀ ਕਈ ਹੋ ਗਏ, ਪੰਜ ਸੌ ਪਚਵੰਜਾ ਵੀ, ਪੰਜ ਸੌ ਪਝੱਤਰ ਵੀ। ਮਹਿੰਦਰਾ ਦੇ ਜਣੀ ਓਵਰਆਲ ਸਾਰੇ ਟਰੈਕਟਰ ਇਹਨਾਂ ਦੇ ਵਧੀਆ ਵਧੀਆ ਚੱਲ ਰਹੇ ਆ ਤੇ ਹੋ ਵੀ ਜ਼ਿਆਦਾ ਗਏ ਹਨਾ। ਹੁੱਕ ਚੇਂਜ ਹੋਊਗੀ ਹਨਾ,
ਹਾਂ, ਹੁੱਕ ਚੇਂਜ ਹੋ ਗਈ।
ਹੁੱਕ ਚੇਂਜ ਹੋਊਗੀ ਇਹਦੀ।
ਹੁੱਕ ਆਪਾਂ ਨੇ ਉੱਥੇ ਇੱਕ ਸੌ ਸੱਤ ਪਈ।
ਆ ਵੀ ਆ ਆ ਵੇਚਣੀ ਨਹੀਂ, ਆਹ ਲੇਜ਼ਰ ਲੂਜ਼ਰ ਪਰ।
ਇਹ ਤਾਂ ਲੇਜ਼ਰ ਵਾਸਤੇ ਚੱਲੂਗੀ ਆਪਣੇ।
ਹਾਂ ਹਾਂ, ਲੇਜ਼ਰ ਵਾਸਤੇ ਚੱਲੂਗਾ ਆਪਣਾ ਕੰਮ। ਤੇ ਡਬਲ ਡਿਸਟ੍ਰੀਬਿਊਟਰ ਹੈ। ਚੱਲਦੇ ਆ ਹੁਣ ਆਪਾਂ ਏਜੰਸੀ ਚ ਨੂੰ ਲੈ ਕੇ।
ਇਹ ਕਢਾਉਣਾ, ਇਹ ਆਪਣੇ ਕੋਲ ਨਹੀਂ ਚੱਲਣੀ
ਖੜਾਉਣਾ ਨਹੀਂ, ਇਹ ਮਟੀਰੀਅਲ ਜਿਹੜਾ ਇਹ ਲੱਗਿਆ ਵਾ ਇਹ ਲੇਜ਼ਰ ਪਰ ਦੇਖੀ ਤੂੰ ਕਿੰਨਾ ਕਸਾਈ ਨਹੀਂ ਹੈ ਇਹਦੀ ਇੰਨੀ।
ਇਹਦੀ।
ਹਾਂ, ਇਹ ਉਹ ਲੋਹਾ ਨਹੀਂ ਜਿਹੜੇ ਆਪਣੇ ਦੂਜੀਆਂ ਹੁੱਕਾਂ ਤੇ।
ਟਰਾਲੀ ਤਾਂ ਨਹੀਂ ਪੈਂਦੀ ਆਪਣੇ ਵਾਲੀ ਇਹਦੀ।
ਟਰਾਲੀ ਛੋਟੀ ਪਈ ਜਾਊਗੀ ਜਿਵੇਂ ਤੂੜੀ ਤਾੜੀ ਵਾਲੀਆਂ ਜਾਂ ਹੋਰ ਕੁਛ।
ਛੋਟੀ ਸਿੰਗਲ ਟਾਇਰੀ ਪਿੰਨਾਂ ਪੈਂਦੀਆਂ ਕਰ ਲਿਓ ਨਾ ਕਰਨੀ ਨਾ।
ਪਿੰਨਾਂ ਪੈਂਦੀਆਂ ਕਰਾਂਗੇ, ਹਾਂ ਪਿੰਨਾਂ ਪੈਂਦੀਆਂ।
ਹਾਂ।
ਹਾਂ ਬਸ ਉਹ ਬਈ ਜਹਾਜ਼ ਵਾਲੀ ਟਾਇਰਾਂ ਵਾਲੇ ਬੜਾ ਤਕੜੀ ਫੀਲਿੰਗ ਆਉਂਦੀ ਹੈ ਟਰੈਕਟਰ ਦੀ। ਫੁੱਲ ਫੁੱਲ ਲੱਗ ਰਹੇ ਆ ਹੁਣ, ਗੱਬੇ ਬੁੱਕੇ ਲਾ ਦੇਣਾ ਨਾ, ਬੁੱਕੇ ਉਹ ਹੋ ਗਿਆ ਟੈਂਕੀ ਕੋਲ ਉੱਪਰ। ਤੇ ਹੋਰ ਵੀ ਇਹਦੇ ਚ ਫਰਕ ਮਾੜੇ ਮੋਟੇ ਆਏ ਆ। ਫਰਕ ਕੀ ਆਇਆ ਉਹ ਤੁਹਾਨੂੰ ਏਜੰਸੀ ਜਾ ਕੇ ਦੱਸਦੇ ਆ। ਟੋਟਲੀ ਗੇਅਰ ਢਾਂਚਾ ਚੇਂਜ ਹੀ ਕਰਤਾ ਇਹਦਾ, ਜਿਹੜੇ ਗੇਅਰ ਇਹਦੇ ਪੈਂਦੇ ਨੇ ਉਹ ਚੇਂਜ ਕਰਤੇ। ਇਹ ਮੈਨੂੰ ਨਹੀਂ ਪਤਾ ਕਦੋਂ ਦੇ ਚੇਂਜ ਕਰੇ, ਪਰ ਮੈਂ ਅੱਜ ਚਲਾਇਆ ਬਹੁਤ ਟਾਈਮ ਬਾਅਦ ਆਪਣੇ ਛੇ ਸੌ ਪਚਵੰਜਾ ਦੇ ਬਾਅਦ। ਜਿਹੜੀ ਇਹਦੀ ਗੇਅਰ ਸ਼ਿਫਟਿੰਗ ਹੈ ਉਹ ਟੋਟਲੀ ਚੇਂਜ ਹੋ ਗਈ ਟਰੈਕਟਰ ਦੀ। ਲਾ ਕੇ ਇਹਨਾਂ ਪਰ ਵੀ ਲਾ ਦਿਓ, ਹੀਟ ਗਾਰਡ ਤੇ ਵੀ। ਹਾਂ ਹੀਟ ਗਾਰਡ ਉਹ ਉਹਦੇ ਵੀ ਲਾ ਦਿਓ, ਹੀਟ ਗਾਰਡ ਤੇ। ਸੰਜੇ ਫਲਾਵਰ ਸਰਹੰਦ ਆਏ ਵੇ ਜੀ, ਸੰਜੇ ਫਲਾਵਰ ਆਣਾ ਦੇ ਟੋਟਲੀ ਟਰੈਕਟਰਾਂ ਦੇ। ਮੈਂ ਹਾਲੈਂਡ ਨੂੰ ਵੀ ਲਵਾ ਕੇ ਲੈ ਕੇ ਗਿਆ ਤਾਂ ਤੁਹਾਡੇ ਤੋਂ ਹੀ, ਤੇ ਅੱਜ ਹੁਣ ਇਹਨਾਂ ਨੂੰ ਵੀ ਲਵਾਉਣਾ ਆ। ਤੇ ਇੱਕ ਅੱਜ ਤੁਹਾਨੂੰ ਆਪਾਂ ਨਵੀਂ ਅਨਾਉਂਸਮੈਂਟ ਵੀ ਕਰਨੀ ਹੈ, ਜਿਵੇਂ ਪਿੱਛੇ ਛੇ ਸੌ ਪੰਜ ਪੀ ਐਸ ਜਿਹੜਾ ਟਰਬੋ ਨਾਲ ਆਇਆ ਤਾ, ਤੇ ਅੰਕਲ ਅੱਗੇ ਹੁਣ ਮਹਿੰਦਰਾ ਕੰਪਨੀ ਵੱਲੋਂ ਕੀ ਕੁਝ ਚੇਂਜ ਆ ਰਿਹਾ ਜੀ ਛੇ ਸੌ ਪਚਵੰਜਾ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ।
ਛੇ ਸੌ ਪਚਵੰਜਾ ਦਾ ਜਿਹੜਾ ਗੇਅਰ ਦਾ ਪੈਟਰਨ ਤਾਂ ਉਹ ਚੇਂਜ ਹੋ ਗਿਆ ਪਹਿਲਾਂ ਨਾਲੋਂ।
ਹਾਂਜੀ, ਇਹ ਇਕੱਲੇ ਛੇ ਉਹ ਤਾਂ ਇਹਦਾ ਵੀ ਹੋ ਗਿਆ ਮੈਨੂੰ ਲੱਗਦਾ,
ਪੀ ਐਸ ਦਾ ਵੀ ਹੋ ਗਿਆ, ਛੇ ਸੌ ਪਚਵੰਜਾ ਦਾ ਵੀ।
ਜਿਹਨੂੰ ਟਰਾਂਸਮਿਸ਼ਨ ਨੋਵੋ ਵਾਲਾ ਆ ਰਿਹਾ ਉਹ ਸਾਰਿਆਂ ਦੀ ਚੇਂਜ ਹੋ ਗਿਆ।
ਹਾਂ, ਸਾਰੇ ਸਾਰਿਆਂ ਦੇ ਚੇਂਜ ਹੋ ਗਏ।
ਠੀਕ ਹੈ ਜੀ। ਤੇ ਟਾਇਰ ਸਾਈਜ਼ ਦੱਸੋ, ਟਾਇਰ ਸਾਈਜ਼ ਚੇਂਜ ਹੋ ਕੇ ਆ ਰਿਹਾ?
ਹੁਣ ਛੇ ਸੌ ਪਚਵੰਜਾ 'ਚ ਆਪਾਂ ਦੇਖੋ ਪਹਿਲਾਂ ਸਭ ਤੋਂ ਪਹਿਲਾਂ ਧਮਾਕਾ ਕਰਿਆ ਆਪਾਂ ਟਰਬੋ ਵਾਲਾ, ਬਾਕੀ ਦਾ ਅਸੈਸਰੀ ਵਾਲਾ ਕਰਿਆ।
ਹਾਂਜੀ, ਛੇ ਸੌ ਪੰਜ ਚ।
ਹੁਣ ਆਪਾਂ ਟਾਇਰਾਂ ਦਾ ਵੀ ਛੇ ਸੌ ਪਚਵੰਜਾ ਨਵਾਂ ਧਮਾਕਾ ਕਰਨ ਜਾ ਰਹੇ ਹਾਂ।
ਹਾਂਜੀ, ਜਿਹੜਾ ਛੇ ਸੌ ਪਚਵੰਜਾ C R D ਹੈ ਉਹ ਚ ਹੁਣ ਟਾਇਰ ਸਾਈਜ਼ ਸੋਲਾਂ ਨੂੰ ਅਠਾਈ ਤੋਂ ਬੜੇ ਹੋ ਗਏ, ਸੋਲਾਂ ਨੂੰ ਤੀਹ ਹੋ ਗਏ
C R D I ਸੌ ਤੀਹ ਹੋ ਗਏ, ਸੋਲਾਂ ਨੌ ਤੀਹ ਹੋ ਗਏ, ਅੱਗੇ ਗਿਆਰਾਂ ਪੰਜ ਉਹਦੇ ਹੋ ਗਏ ਚੌਵੀ, ਗਿਆਰਾਂ ਚਾਰ ਚੌਵੀ ਹੋ ਗਏ।
ਤੇ ਅੱਗੇ ਗਿਆਰਾਂ ਚਾਰ ਚੌਵੀ ਦੇ ਹੋ ਗਏ। ਠੀਕ ਹੈ ਜੀ। ਤੇ ਬਾਕੀ ਕੰਪਨੀ ਤੋਂ ਵੀ ਸਾਰਾ ਹੋਰ ਸਭ ਠੀਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜ਼ਿਮੀਂਦਾਰਾਂ ਦੀ ਰਿਕੁਆਇਰਮੈਂਟ ਰਹਿੰਦੀ ਹੈ ਵੀ ਸੌ ਪਾਵਰ ਤੋਂ ਉੱਪਰ ਦਾ ਟਰੈਕਟਰ ਸਾਨੂੰ ਕਦ ਦੇਖਣ ਨੂੰ ਮਿਲੂਗਾ, ਕੀ ਅਪਡੇਟ ਹੈ ਜੀ ਕੋਈ ਟਰੈਕਟਰ ਦੀ?
ਹਜੇ ਜਿਸ ਤਰ੍ਹਾਂ ਕੰਪਨੀ ਦੇ ਅੰਦਰ ਮੀਟਿੰਗ ਹੋਈ ਹੈ, ਆਪਣੀ ਡੀਲਰ ਮੀਟ ਹੋਈ ਹੈ, ਉਹਨਾਂ ਨੇ ਜੋ ਵੀ ਪ੍ਰਪੋਜ਼ਲ ਰੱਖਿਆ ਵੀ ਤੁਹਾਨੂੰ ਇੰਨੇ ਟਾਈਮ 'ਚ ਦੇਵਾਂਗੇ, ਉਹ ਜਲਦੀ ਉਹਨਾਂ ਦੀ ਮੰਗ ਪੂਰੀ ਕੀਤੀ ਜਾਊਗੀ ਐਜ਼ ਪਰ ਕਸਟਮਰ ਡਿਮਾਂਡ।
ਠੀਕ ਹੈ ਜੀ। ਇੱਕ ਦੋ ਰਿਕੁਆਇਰਮੈਂਟਾਂ ਰਹਿ ਗਈਆਂ ਦੇਖੋ, ਬਾਕੀ ਤਾਂ ਅਸੀਂ ਖਿੱਚ ਧੂ ਕੇ ਪੂਰੀਆਂ ਕਰਾ ਲਈਆਂ ਕਿ ਨਹੀਂ ਜੀ? ਦੋ ਰਹਿ ਗਈਆਂ ਜੀ, ਇੱਕ ਤਾਂ ਏਸੀ ਕੈਬਨ ਦੀ ਰਹਿ ਗਈ, ਇੱਕ ਰਹਿ ਗਈ ਵੀ ਸੌ ਪਾਵਰ ਤੋਂ ਉੱਪਰ, ਉਹ ਉਹਨਾਂ ਨੂੰ ਚਾਹੀਦਾ ਵੀ ਜਿਹਨੇ ਜਿਹੜੇ ਚਾਰ ਵਾਲੀਆਂ ਮਸ਼ੀਨਾਂ ਤੇ ਲਾਉਣੇ ਆ,
ਜੀ ਜੀ ਹਾਂ, ਇਨ ਪ੍ਰੋਸੈਸ ਹੋ ਗਈ ਹੈ, ਜਦੋਂ ਜਲਦੀ ਤੋਂ ਜਲਦੀ
ਹੁਣ ਆਪਣਾ ਦੋਨੋਂ ਚੀਜ਼ਾਂ
ਕਿਉਂਕਿ ਆਪਣੇ ਕੋਲੇ ਹਾਈਐਸਟ ਪਾਵਰ ਵਾਲਾ ਟਰੈਕਟਰ ਸੱਤ ਸੌ ਪਚਵੰਜਾ ਹੈ।
ਉਹਨੂੰ ਆਪਾਂ।
ਇਹ ਜਦੋਂ ਅਚਾਰ ਵਾਲੀਆਂ ਮਸ਼ੀਨਾਂ ਤੇ ਲਾਉਣੇ ਆ ਤਾਂ ਸੱਤ ਸੌ ਪਚਵੰਜਾ ਵੀ ਕਿਤੇ ਨਾ ਕਿਤੇ ਟਰੈਕਟਰ ਛੋਟਾ ਪੈ ਜਾਂਦਾ ਹੈ ਅਕੋਰਡਿੰਗ ਟੂ ਜਿੰਨੀ ਉਹਨਾਂ ਨੂੰ ਹਾਰਸ ਪਾਵਰ ਚਾਹੀਦੀ ਹੁੰਦੀ ਹੈ।
ਹਾਂਜੀ ਹਾਂਜੀ ਜੀ ਜੀ ਦੇਖੋ, ਇਹ ਕਸਟਮਰ ਦੀ ਸਾਨੂੰ ਜੋ ਵੀ ਹੈਗੀ ਆ ਰਿਕੁਆਇਰਮੈਂਟ ਆਈ ਹੈ ਵੀ ਸੱਤ ਸੌ ਪਚਵੰਜਾ ਸਾਨੂੰ ਥੋੜਾ ਜਿਹਾ ਥੋੜੀ ਜਿਹੀ ਵੱਧ ਪਾਵਰ 'ਚ ਚਾਹੀਦਾ ਹੈ, ਉਹ ਕੰਪਨੀ ਦੇਣ ਜਾ ਰਹੀ ਹੈ।
ਹਾਂ
ਉਹਦੇ ਅੰਦਰ ਥੋੜਾ ਟਾਈਮ ਲੱਗੇਗਾ, ਪਰ ਉਹ ਹੋ ਜਾਏਗੀ ਜਲਦੀ, ਜਲਦੀ ਤੋਂ ਜਲਦੀ ਪੂਰੀ ਹੋ ਜਾਏਗੀ।
ਏਸੀ ਕੈਬਨ ਵੀ ਅੰਡਰ ਪ੍ਰੋਸੈਸ ਹੈ, ਉਹ ਵੀ ਜਾਣੀ ਆਉਣ ਵਾਲੇ ਟਾਈਮ 'ਚ ਜਲਦੀ ਆਪਣਾ ਅਨਾਉਂਸ ਕਰਨ ਜਾ ਰਹੇ ਹਾਂ।
ਠੀਕ ਹੈ ਠੀਕ ਹੈ। ਏਸੀ ਕੈਬਨ ਵੀ ਅਨਾਉਂਸ ਹੋ ਜਾਣਾ ਉਹ ਵੀ। ਠੀਕ ਹੈ ਜੀ। ਤੇ ਟਰੈਕਟਰ ਦੇ ਗੇਅਰ ਪੈਟਰਨ ਹੈ ਜਿਹੜੇ, ਗੇਅਰ ਪੈਟਰਨ ਆਪਾਂ ਤੁਹਾਨੂੰ ਦਿਖਾ ਦਈਏ। ਦੇਖੋ ਜੀ, ਚੇਂਜ ਹੋ ਗਏ ਟੋਟਲੀ। ਜਿੱਥੇ ਮਤਲਬ ਇਹਦਾ ਹੁਣ ਚੌਥਾ ਪੈਂਦਾ, ਪਹਿਲਾਂ ਇੱਥੇ ਦੂਆ ਸੀ, ਤੇ ਜਿੱਥੇ ਦੂਆ ਹੈ ਉੱਥੇ ਪਹਿਲਾ ਸੀ, ਪਹਿਲੀ ਦੀ ਜਗ੍ਹਾ ਬੈਕ ਵਾਲਾ ਉਹ ਕੈਨਸਲ ਹੋ ਗਿਆ ਜੀ। ਠੀਕ ਹੈ ਜੀ। ਤੇ ਮੱਥਾ ਟੇਕ ਕੇ ਹੁਣ ਕਰਦੇ ਹਾਂ ਅੱਗੇ ਬਲੌਗ ਕੰਟੀਨਿਊ। ਕਰਾਓ ਜੀ ਮੂੰਹ ਮਿੱਠਾ ਸਾਰਿਆਂ ਦਾ। ਇੱਕ ਸਾਹ ਰੱਖੋ ਬਰਫੀਆਂ ਦੋਨਾਂ 'ਚ ਵੀ ਵੱਧ ਘੱਟ ਨਾ ਹੋ ਜਾਵੇ।
ਚਲੋ ਮੂੰਹ ਮਿੱਠਾ ਲੈ।
ਲਓ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਵੀਰੇ। ਲੈ ਦਿਲਪ੍ਰੀਤ ਵੀਰੇ।
ਹਾਂ, ਮੂੰਹ ਮਿੱਠਾ ਕਰੋ।
ਲਓ ਜੀ।
ਹਾਂ ਬਸ ਲੈ ਲਈ ਮੈਂ। ਆ ਜਾਓ ਅੰਦਰ, ਫਿਰ ਪਕੌੜੇ ਖਾਈਏ ਪਹਿਲਾਂ ਅੰਦਰ।
ਖਿੱਚ ਬਾਈ, ਖਿੱਚ ਬਾਈ ਫੋਟੋ।
ਕਿਸੇ ਟਾਈਮ 'ਚ ਮਹਾ ਏਡੇ ਏਡੇ ਟਾਇਰ ਛੋਟ ਪਿੱਛੇ ਆਉਂਦੇ ਤੇ ਟਰੈਕਟਰਾਂ ਨੂੰ ਬਾਰਾਂ ਨੰਬਰ ਤੇ, ਹੁਣ ਮੂਹਰੇ ਵਾਲੇ ਹੋ ਗਏ। ਕਿਵੇਂ ਫੀਲਿੰਗ ਆਉਂਦੀ ਹੈ? ਜਹਾਜ਼ ਵਾਂਗ ਲੱਗਦਾ ਹੁਣ ਅੱਜ ਦਾ, ਹਨਾ? ਟਰੈਕਟਰ ਬਹੁਤ ਬਈ ਚਾਚੇ ਇਹਨਾਂ ਨੇ ਮਤਲਬ ਫਾਰਮ ਟਰੈਕ ਤੋਂ ਇੱਧਰ ਸ਼ਿਫਟ ਹੋਏ ਆ ਤੇ ਇਹ ਸਵਰਾਜ ਤੋਂ ਭਾਈ ਸ਼ਿਫਟ ਹੋਏ ਆ ਮਹਿੰਦਰਾ 'ਚ, ਤੇ ਪੀਐਸ ਵੀ ਦਵਾਂਗੇ ਆਪਾਂ ਚਾਚੇ ਉਹਨਾਂ ਨੂੰ। ਹੂੰ ਹਾਂਜੀ, ਆਉਂਦਾ ਨਜ਼ਾਰਾ ਚਾਚਾ ਉੱਪਰ? ਕਹਿੰਦਾ ਖੇਤ ਚ ਆਊਗਾ ਹੈ ਜੀ। ਆਹ ਫੋਰ ਬਾਈ ਫੋਰ ਵਾਲਾ ਗੇਅਰ ਇਹਦਾ ਆ ਆ ਗਿਆ ਇਹਦਾ ਅੱਗੇ ਨੂੰ ਤੇ ਪਿੱਛੇ ਨੂੰ।
ਅੱਛਾ ਅੱਛਾ,
ਆ ਤੇ ਤਿੰਨ ਸਪੀਡ ਆ ਗਿਆ, ਲੋ, ਹਾਈ, ਮੀਡੀਅਮ। ਆ ਆ ਗਿਆ ਪੀਟੀਓ ਵਾਲਾ ਕਲੱਚ, ਅਲੱਗ ਕਲੱਚ ਹੈ ਪੀਟੀਓ ਵਾਲਾ।
ਠੀਕ ਹੈ ਠੀਕ ਹੈ
ਇਹ ਇਹ ਕਲੱਚ ਨਾਲ ਕੋਈ ਲੈਣ ਦੇਣ ਨਹੀਂ ਇਹਦਾ।
ਠੀਕ ਹੈ।
ਹਾਂ, ਉਹ ਅਲੱਗ ਆਊਗਾ। ਸੀਟ ਬੈਲਟ ਵੀ ਇਹਨੂੰ, ਹਾਂ, ਸੀਟ ਬੈਲਟ ਲਾ ਕੇ ਰੱਖਣੀ ਹੈ।
ਅੱਛਾ, ਇੱਧਰ ਲਟਕਦੀ ਹੈ ਜੀ।
ਤੇ ਫੰਕਸ਼ਨ ਜਿਵੇਂ ਪਹਿਲਾਂ ਪਹਿਲਾਂ ਕੀ ਆਦਤ ਹੁੰਦੀ ਸੀ ਬਾਪੂਆਂ ਨੂੰ, ਕਲੱਚ ਪਰ ਪੈਰ ਨਹੀਂ ਤੇ ਰੱਖ ਰੱਖਦੇ।
ਹਾਂ ਹਾਂ,
ਜੇ ਇਹਦੇ ਪਰ ਤੁਸੀਂ ਦਸ ਸੈਕਿੰਡ ਤੋਂ ਵੱਧ ਪੈਰ ਰੱਖ ਲੈਣੇ, ਅਲਾਰਮ ਮਾਰਨ ਲੱਗ ਜਾਣਾ ਵੀ ਕਲੱਚ ਤੋਂ ਪੈਰ ਚੱਕ ਬਈ।
ਲੈ ਠੀਕ।
ਹਾਂ, ਇਹ ਜੇ ਵਧੀਆ ਵਧੀਆ ਫੰਕਸ਼ਨ ਆ ਗਏ ਇਹਨਾਂ 'ਚ। ਅੰਕਲ ਆਓ ਜੀ, ਫਿਰ ਕਰੀਏ ਚਾਬੀਆਂ ਕੀ ਹੈਂਡ ਓਵਰ ਕਰਾਈਏ।
ਇੱਧਰ ਸੈਂਟਰ ਚ ਆ ਜਾ ਇੱਕ ਵਾਰ ਤੇ
ਸੈਂਟਰ 'ਤੇ ਆ ਜਾਓ ਅੰਕਲ, ਇੱਕ ਵਾਰ ਤੇ ਆਪਾਂ ਨੇ ਕੰਮ ਨੂੰ ਆ ਜਾਓ, ਆ ਜਾਓ।
ਇੱਧਰ ਆ ਜਾਓ ਡੈਡੀ, ਚੱਲ ਇੱਧਰ।
ਉਹ ਟਰੈਕਟਰ ਬਣਾਇਆ ਮੈਡਮ, ਤੁਸੀਂ ਵੀ ਲੈ ਲੈਂਦੇ ਫੋਟੋ।
ਵੀਡੀਓ ਬਣਾ ਰਹੇ ਕਿ ਫੋਟੋ?
ਵੀਡੀਓ ਵੀਡੀਓ ਚੱਲੀ ਜਾਣ ਦੇ, ਫੋਟੋਆਂ ਪਿੱਛੇ ਹੋਈ।
ਫੋਟੋ ਖਿੱਚ ਰਹੇ ਹੈ, ਵੀਡੀਓ ਵੀਡੀਓ ਚੱਲ ਰਹੀ ਹੈ।
ਮੈਂ ਤਾਂ ਤੁਹਾਨੂੰ ਬਹੁਤ ਬਹੁਤ ਬਹੁਤ
ਰੱਖੜੀਆਂ ਅੱਜ।
ਜੀ ਚੌਵੀ ਨੰਬਰ ਵਾਲੀ ਜੀ, ਆਹ ਤਰੇਹਠ ਨੰਬਰ ਦੀ ਆਈ ਵੀ ਦੇ ਦਿਓ ਜੀ, ਪਾਰਟੀ ਦੇ ਦਿਓ ਜੀ।
ਹਾਂ ਹਾਂ,
ਹੋਰ ਮੈਂ ਨਾ
ਰੱਖੜੀਆਂ ਦਾ ਸ਼ਗਨ ਅੱਜ ਦਾ।
ਕਿਹੜੇ ਡੈਡੀ?
ਇਹ ਕਹਿੰਦੇ ਬੰਨੇ ਹੋਏ ਤੁਹਾਡੀ ਸਾਹਿਬ ਨਾ ਵੀ ਜੇ ਛੇ ਸੌ ਪਚਵੰਜਾ ਤਾਂ ਉਹਦੇ ਇੰਨੇ ਆ, ਸੱਤ ਸੌ ਪਚਵੰਜਾ ਦੇ ਇੰਨੇ ਆ।
ਮੇਰੇ ਕੋਲ ਇਹ ਸੱਤ ਸੌ ਪੰਜਾਹ ਬੜਾ, ਇਹਦੇ ਫਿਰ ਬੜੇ ਨੇ ਨਾ ਜ਼ਿਆਦਾ।
ਬੜੇ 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 ਨੋਟ ਆਉਣਗੇ।
ਆ ਸਾਰੇ ਵੰਡ ਦੇ ਜੀ, ਠੀਕ ਹੈ ਜੀ। ਉਹ ਬਾਈ ਦੇ ਦੇ ਇੱਧਰ ਗਿਆਰਾਂ ਸੌ ਜੀ।
ਹੂੰ
ਉਹ ਤੁਸੀਂ ਨਾ ਐ ਕਰਿਓ, ਤੁਸੀਂ ਆਪਸ ਵਿੱਚ ਵੰਡ ਲੈਣਗੇ, ਅਸੀਂ ਇੱਕ ਜਣੇ ਨੂੰ ਦੇ ਉਹ ਫਿਰ ਦੇ।
ਉਹ ਵੱਢ ਲਾਂਗੇ, ਕੋਈ ਨਹੀਂ, ਤੁਸੀਂ ਮੈਡਮ ਨੂੰ ਦੇ ਦਿਓ। ਆਹ
ਤੁਹਾਡੀ ਸਾਹਿਬ ਆਹ ਤੁਹਾਡੀ ਸਾਹਿਬ ਮਾਂ ਮਹਿੰਦਰਾ ਆ ਜਾ ਅੱਗੇ ਨੂੰ ਆ ਜਾ। ਮਹਿੰਦਰਾ ਪਿੰਡ ਦੇ ਵਿੱਚ ਬਹੁਮਤ ਕਰ ਗਿਆ ਹੁਣ, ਠੀਕ ਹੈ ਨਾ?
ਠੀਕ ਹੈ ਜੀ।
ਹੋ ਜਾਂਦਾ ਇੱਕ ਮਹਿੰਦਰਾ ਉੱਧਰ ਥੋੜੇ ਟਾਈਮ।
ਆਪਣਾ ਤੁਹਾਨੂੰ ਦੱਸਿਆ ਵੀ ਆਪਾਂ ਨੇ ਹੁਣ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਬੋਲ ਕੇ ਹਟੇ ਆ ਵੀ ਆਪਣਾ ਜਿਹੜਾ ਹੁਣ ਛੇ ਸੌ ਪਚਵੰਜਾ ਵੀ ਆਊਗਾ ਸੋਲਾਂ ਨੌ ਤੀਹ ਟਾਇਰਾਂ ਦੇ ਵਿੱਚ, ਇਹ ਵੀ ਇੱਕ ਵੱਡਾ ਧਮਾਕਾ ਹੀ ਹੈ।
ਹਾਂ, ਬਸ ਬਸ
ਪਹਿਲਾਂ ਆਪਾਂ ਨੇ ਤੁਹਾਡਾ ਜਿਹੜਾ ਟਰਬੋ ਦੇ ਵਿੱਚ ਧਮਾਕਾ ਕੀਤਾ, ਤੇ ਜਿਹੜੀ ਆਪਾਂ
ਬਸ ਬਸ ਬਸ। ਜਾਣੀ ਹੁਣ ਜਿਹੜੇ ਛੇ ਸੌ ਪਚਵੰਜਾ ਦੇਣੇ ਆ ਉਹ ਬੜੇ ਟਾਇਰਾਂ 'ਚ ਆ।
ਬੜੇ ਟਾਇਰਾਂ ਚ ਆਉਣਗੇ ਸਾਰੇ ਹੀ, ਤੇ ਆਪਣਾ ਸੱਤ ਸੌ ਪਚਵੰਜਾ ਵੀ ਆਪਣਾ ਜਿਹੜਾ ਬਹੁਤ ਵਧੀਆ
ਤੇ ਜਿਨ੍ਹਾਂ ਨੇ ਵੀਰਾਂ ਨੇ ਬੁੱਕ ਕਰਾਏ ਵੇ ਵੀ ਆ ਤੇ ਜਿਨ੍ਹਾਂ ਨੂੰ ਅੱਗੇ ਬੁਕਿੰਗ ਦੇ ਕਰਨੀ ਵੀ ਅਸੀਂ, ਤਾਂ ਉਹਨਾਂ ਦੇ ਟਰੈਕਟਰ ਹੁਣ ਅਸੀਂ ਬੜੇ ਟਾਇਰਾਂ ਵਾਲੇ ਦੇਣੇ ਆ
ਦੇਣੇ ਸਾਰੇ ਹੀ, ਸੋਲਾਂ ਨੌ ਤੀਹ ਚ ਦਵਾਂਗੇ ਸਾਰੇ।
ਸੋਲਾਂ ਨੂੰ। ਥੋੜੀ ਜਿਹੀ ਕੀਮਤ 'ਚ ਪਊ ਫਰਕ।
ਕੀਮਤ ਚ ਹੈ ਜੀ ਫਰਕ ਥੋੜਾ ਜਿਹਾ ਥੋੜਾ ਜਿਹਾ ਪਊਗਾ।
ਲਓ ਠੀਕ ਹੈ, ਹਾਂ ਹਾਂ ਚਲੋ ਠੀਕ ਹੈ ਤੁਹਾਡੇ ਸਾਹਿਬ, ਓਕੇ ਜੀ।
ਹਾਂਜੀ ਹਾਂਜੀ, ਓਕੇ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।